ਮੈਂ ਇਸ ਵੇਲੇ ਸਿੰਘੂ ਕੁੰਡਲੀ ਬਾਰਡਰ ਤੋਂ ਸੁਸ਼ੀਲ ਦੁਸਾਂਝ, ਜਿੱਥੇ ਅਸੀਂ ਖੜ੍ਹੇ ਹਾਂ, ਇਹ ਜਮਹੂਰੀ ਕਿਸਾਨ ਸਭਾ ਇਲਾਕਾ ਦੁਸਾਂਝ ਕਲਾਂ ਦਾ ਮੋਰਚਾ ਇੱਥੇ ਕੁੰਡਲੀ ਬਾਰਡਰ ਦੇ ਉੱਤੇ ਪੱਚੀ ਤਰੀਕ ਦੇ ਤੁਰੇ ਹੋਏ ਨੇ ਤੇ ਉਦੋਂ ਤੋਂ ਹੀ ਇੱਥੇ ਨੇ। ਕੁਝ ਸਾਥੀ ਆਉਂਦੇ ਨੇ, ਦੋ ਸਾਥੀ ਚਲੇ ਜਾਂਦੇ ਨੇ, ਚਾਰ ਸਾਥੀ ਆ ਜਾਂਦੇ ਨੇ, ਲਗਾਤਾਰ ਮੋਰਚੇ 'ਚ ਨੇ। ਅਸੀਂ ਕੁਝ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ ਇਸ ਮੋਰਚੇ ਦੇ ਦੌਰਾਨ ਜਿਹੜੀਆਂ ਤਸਵੀਰਾਂ ਖਿੱਚੀਆਂ ਗਈਆਂ। ਪਹਿਲਾਂ ਅਸੀਂ ਨਮਨ ਕੀਤਾ ਸ਼ਹੀਦ ਕਰਤਾਰ ਸਿੰਘ ਸਰਾਭਾ ਹੋਰਾਂ ਨੂੰ, ਭਗਤ ਸਿੰਘ ਹੋਰਾਂ ਨੂੰ, ਉਹਨਾਂ ਦੀਆਂ ਤਸਵੀਰਾਂ ਦੇਖ ਰਹੇ ਹੋ। ਗੁਰਬਖਸ਼ ਸਿੰਘ ਰਿਖੀ ਹੋਰਾਂ ਦੀ ਤਸਵੀਰ ਹੈ ਤੇ ਬਾਬਾ ਭਗਵਾਨ ਸਿੰਘ ਦੁਸਾਂਝ ਹੋਰਾਂ ਦੀ ਤਸਵੀਰ ਹੈ, ਗਦਰੀ ਬਾਬਿਆਂ ਦੀਆਂ ਤਸਵੀਰਾਂ ਨੇ। ਤੇ ਕੁਝ ਇਸ ਅੰਦੋਲਨ ਦੇ ਦੌਰਾਨ ਤੁਸੀਂ ਦੇਖ ਰਹੇ ਹੋ ਬਜ਼ੁਰਗ ਦੇ ਹੱਥ 'ਚ ਝੰਡਾ ਆ, ਕੋਈ ਕਿਤੇ ਖਾਣਾ ਖਾ ਰਿਹਾ, ਕੋਈ ਨਹਾ ਰਹੇ ਨੇ। ਇੱਕ ਨਮਸਕਾਰ ਜਿਹੜਾ ਰੋਟੀ ਨੂੰ ਕੀਤਾ ਜਾ ਰਿਹਾ ਹੈ, ਰੋਟੀ ਖਾਣ ਤੋਂ ਪਹਿਲਾਂ ਰੋਟੀ ਦੇ ਅੱਗੇ ਮੱਥਾ ਟੇਕਿਆ ਜਾ ਰਿਹਾ ਹੈ। ਇਹਨਾਂ ਫੋਟੋਆਂ ਦੇ ਵਿੱਚ ਸਾਡੇ ਬਜ਼ੁਰਗ ਗੁਰਦੇਵ ਸਿੰਘ ਫੱਕੀ ਹੋਰਾਂ ਦੀ ਫੋਟੋ ਵੀ ਤੁਸੀਂ ਦੇਖ ਰਹੇ ਹੋ, ਜਿਹੜੀ ਇਸ ਅੰਦੋਲਨ 'ਚ ਬੜੀ ਚਰਚਿਤ ਹੋਈ ਹੈ। ਇੱਕ ਇੱਕ ਅਖਬਾਰ ਨਿਕਲਿਆ ਮੋਰਚਾ, ਉਹਦੇ ਵਿੱਚ ਵੀ ਇਹ ਫੋਟੋ ਛਪੀ ਹੋਈ ਹੈ। ਸੋ ਦੁਸਾਂਝ ਕਲਾਂ ਵਾਲੇ ਡਟੇ ਹੋਏ ਨੇ, ਆ ਨੌਜਵਾਨ ਸਾਰੇ ਦੇਖ ਰਹੇ ਹੋ। ਅੱਜ ਅਸੀਂ ਗੱਲਾਂ ਨਹੀਂ ਕਰਨੀਆਂ, ਅੱਜ ਅਸੀਂ ਤੁਹਾਨੂੰ ਦੁਸਾਂਝ ਕਲਾਂ ਦੇ ਮੋਰਚੇ ਤੋਂ ਗੀਤ ਸੁਣਾਉਣੇ ਨੇ। ਪਹਿਲਾਂ ਮਾਸਟਰ ਸ਼ਿੰਗਾਰਾ ਸਿੰਘ ਜਿਹੜੇ ਇਸ ਮੋਰਚੇ ਦੀ ਅਗਵਾਈ ਕਰ ਰਹੇ ਨੇ ਦੁਸਾਂਝ ਕਲਾਂ ਵੱਲੋਂ, ਤੇ ਉਹਨਾਂ ਨੇ ਇਸ ਮੋਰਚੇ ਦੇ ਦੌਰਾਨ ਹੀ ਕੁਝ ਸਤਰਾਂ ਜੋੜੀਆਂ ਨੇ, ਉਹ ਗਾ ਕੇ ਸਾਡੇ ਨਾਲ ਸਾਂਝੇ ਕਰਨਗੇ। ਮਾਸਟਰ ਸ਼ਿੰਗਾਰਾ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਦੋ ਬੋਲ ਇਸ ਮੋਰਚੇ ਸੰਬੰਧੀ ਗੀਤ ਸੁਣਾਉਣਾ। ਵੇ ਇੱਕ ਪਾਸੇ ਫੌਜ ਲੜਦੀ, ਦੂਜੇ ਪਾਸੇ ਵੇ ਮੋਰਚਾ ਤੇਰਾ, ਮੋਦੀ ਨਾਲ ਡਟ ਕੇ ਲੜੇ ਕਿਸਾਨਾਂ ਧੰਨ ਵੇ ਹੌਸਲਾ ਤੇਰਾ। ਇੱਕ ਪਾਸੇ ਫੌਜ ਲੜਦੀ, ਹੱਲ ਤੇ ਪੰਜਾਲੀ ਤੇਰੇ ਤੋਪਾਂ ਨਾ ਘੱਟ ਵੇ, ਇਹਨਾਂ ਬਾਝੋਂ ਲੰਘਦਾ ਨੀ ਕਿਸੇ ਦਾ ਵੀ ਝੱਟ ਵੇ। ਕੁੰਡਲੀ ਦੇ ਬਾਰਡਰਾਂ ਤੇ ਵੇ ਤੇ ਫੌਜੀਆਂ ਦੀ ਸੋਹਣੀ ਵਾਂਗਰਾਂ ਵੇ ਤੂੰ ਦਿੱਲੀ ਨੂੰ ਪਾਇਆ ਘੇਰਾ। ਇੱਕ ਪਾਸੇ ਫੌਜ ਲੜਦੀ, ਦੂਜੇ ਪਾਸੇ ਵੇ ਮੋਰਚਾ ਤੇਰਾ। ਇੱਕ ਪਾਸੇ ਫੌਜ ਲੜਦੀ ਵੇ ਮੋਦੀ ਨਾਲ ਡਟ ਕੇ ਲੜੇ ਕਿਸਾਨਾਂ ਧੰਨ ਵੇ ਹੌਸਲਾ ਤੇਰਾ, ਮੋਦੀ ਨਾਲ ਡਟ ਕੇ ਲੜੇ। ਮਿੱਟੀ ਵਿੱਚੋਂ ਦਾਣਿਆਂ ਦੀ ਜੱਟਾ ਸਦਾ ਕਰੇ ਭਾਲ ਓਏ, ਹੌਸਲਾ ਨਾ ਹਾਰੀ ਜੱਟਾ ਰੱਬ ਤੇਰੇ ਨਾਲ ਓਏ, ਹੌਸਲਾ ਨਾ ਹਾਰੀ ਜੱਟਾ ਰੱਬ ਤੇਰੇ ਨਾਲ ਓਏ।
ਹੋ ਟਿੱਕਰੀ ਤੇ ਬਾਰਡਰਾਂ ਤੇ ਤੈਂ ਦਿੱਲੀ ਨੂੰ ਪਾਇਆ ਘੇਰਾ, ਇੱਕ ਪਾਸੇ ਫੌਜ ਲੜਦੀ, ਦੂਜੇ ਪਾਸੇ ਵੇ ਕਿਸਾਨਾਂ ਮੋਰਚਾ ਤੇਰਾ। ਇੱਕ ਪਾਸੇ ਫੌਜ ਲੜਦੀ ਵੇ ਮੋਦੀ ਨਾਲ ਡਟ ਕੇ ਲੜੇ ਜੱਟਾ, ਧੰਨ ਵੇ ਹੌਸਲਾ ਤੇਰਾ, ਮੋਦੀ ਨਾਲ ਡਟ ਕੇ ਲੜੇ। ਧੰਨਵਾਦ।
ਮਾਸਟਰ ਸ਼ਿੰਗਾਰਾ ਸਿੰਘ ਹੋਰਾਂ ਨੇ ਇੱਕ ਪਾਸੇ ਫੌਜ ਲੜਦੀ, ਦੂਜੇ ਪਾਸੇ ਕਿਸਾਨ ਦਾ ਜਿਹੜਾ ਹੌਸਲਾ ਆ, ਇਹਨਾਂ ਦਿਨਾਂ 'ਚ ਹੀ ਇਹਨਾਂ ਨੇ ਇਹ ਸਤਰਾਂ ਜੋੜੀਆਂ। ਇੱਕ ਗੱਲ ਕਹਿਣੀ ਹੈ ਇਸ ਤੋਂ ਪਹਿਲਾਂ ਕਿ ਤੁਹਾਨੂੰ ਰਣਵੀਰ ਦੁਸਾਂਝ ਨੂੰ ਸੁਣਾਈਏ ਵੀ ਇਸ ਅੰਦੋਲਨ ਨੇ, ਅਸੀਂ ਇਕੱਲੇ ਇਕੱਲੀ ਟਰਾਲੀ 'ਚ ਜਾ ਕੇ ਆਏ ਆ, ਇਸ ਅੰਦੋਲਨ ਨੇ ਸੱਚਮੁੱਚ ਹੀ ਕਮਾਲ ਕਰਤਾ, ਦੁਨੀਆ ਨੂੰ ਨਵਾਂ ਰਸਤਾ ਦਿਖਾਇਆ ਤੇ ਦੁਨੀਆ ਜਿਹੜੀ ਆ ਸੋਚ ਰਹੀ ਆ ਕਿ ਵਰਲਡ ਕਾਰਪੋਰੇਟ ਦੇ ਖਿਲਾਫ ਕਿਵੇਂ ਲੜਨਾ। ਇਹ ਸ਼ਾਇਦ ਪੰਜਾਬ ਦਾ, ਹਰਿਆਣੇ ਦਾ, ਯੂਪੀ ਦਾ ਤੇ ਨਾਲ ਦੀ ਨਾਲ ਸਾਰੇ ਦੇਸ਼ ਦਾ, ਹਿੰਦੁਸਤਾਨ ਦਾ ਕਿਸਾਨ ਦੱਸ ਰਿਹਾ। ਸਾਡੇ ਨਾਲ ਰਣਵੀਰ ਦੁਸਾਂਝ ਨੇ, ਪੰਜਾਬੀ ਦੇ ਬਹੁਤ ਹੀ ਪ੍ਰਸਿੱਧ ਗਾਇਕ ਨੇ ਤੇ ਆਪਣਾ ਜਿਹੜਾ ਪ੍ਰੋਫੈਸ਼ਨ ਆ ਗਾਇਕੀ ਦਾ, ਉਹਨੂੰ ਇਹਨਾਂ ਦਿਨਾਂ 'ਚ ਛੱਡ ਕੇ ਇੱਥੇ ਪਹਿਲੇ ਦਿਨ ਤੋਂ ਡਟੇ ਹੋਏ ਨੇ। ਦੁਸਾਂਝ ਕਲਾਂ ਦੇ ਮੋਰਚੇ 'ਚ ਨੇ, ਕਿਸਾਨ ਮੋਰਚੇ 'ਚ ਸੇਵਾ ਵੀ ਕਰ ਰਹੇ ਨੇ, ਦਿਨ ਰਾਤ ਲੱਗੇ ਹੋਏ ਨੇ। ਪਰ ਅੱਜ ਅਸੀਂ ਚਾਹੁੰਦੇ ਹਾਂ ਕਿ ਉਹ ਵੀ ਆਪਣਾ ਇੱਕ ਗੀਤ ਸਾਡੇ ਨਾਲ ਸਾਂਝਾ ਕਰਨ। ਰਣਵੀਰ ਦੁਸਾਂਝ।
ਸਤਿ ਸ਼੍ਰੀ ਅਕਾਲ ਭਾਜੀ। ਅ ਇੱਥੇ ਦੋ ਸਤਰਾਂ ਲਿਖੀਆਂ ਨੇ, ਮੈਂ ਤੁਹਾਨੂੰ ਉਹ ਸੁਣਾਉਣ ਲੱਗਿਆ ਜੀ। ਹੂੰ ਬਾਰੀਕੇ ਨੀ ਬਾਰੀਕੇ, ਬਾਰੀਕੇ ਨੀ ਬਾਰੀਕੇ, ਅਸੀਂ ਰਹਿਣਾ ਨੀ ਕਿਸੇ ਦੇ ਕੋਲੋਂ ਡਰ ਕੇ। ਬਾਰੀਕੇ ਨੀ ਬਾਰੀਕੇ, ਅਸੀਂ ਰਹਿਣਾ ਨੀ ਕਿਸੇ ਦੇ ਕੋਲੋਂ ਡਰ ਕੇ। ਉਹ ਹੱਕ ਲੈ ਕੇ ਜਾਣਾ ਪਿੰਡ ਨੂੰ, ਜਾਣਾ ਪਿੰਡ ਨੂੰ, ਨਹੀਂ ਤੇ ਜਾਵਾਂਗੇ ਦਿੱਲੀ ਤੋਂ ਮਰ ਕੇ। ਬਾਰੀਕੇ ਬਾਰੀਕੇ, ਅਸੀਂ ਰਹਿਣਾ ਨੀ ਕਿਸੇ ਦੇ ਕੋਲੋਂ ਡਰ ਕੇ। ਹੱਕ ਲੈ ਕੇ ਜਾਣਾ ਪਿੰਡ ਨੂੰ, ਜਾਣਾ ਪਿੰਡ ਨੂੰ, ਨਹੀਂ ਤੇ ਜਾਵਾਂਗੇ ਦਿੱਲੀ ਤੋਂ ਮਰ ਕੇ। ਬਾਰੀਕੇ ਨੀ ਬਾਰੀਕੇ, ਰੜ ਕੇ ਰੜ ਕੇ, ਤੇਰੇ ਦਿੱਲੀ ਪੰਜਾਬ ਸਦਾ ਰੜ ਕੇ, ਰੜ ਕੇ ਨੀ ਰੜ ਕੇ, ਤੇਰੇ ਦਿੱਲੀ ਪੰਜਾਬ ਸਦਾ ਰੜ ਕੇ। ਇਤਿਹਾਸ ਸਾਡਾ ਭੁੱਲੀ ਬੈਠੀ ਏ, ਭੁੱਲੀ ਬੈਠੀ ਏ ਨੀ, ਅਸੀਂ ਦੇਸ਼ ਨੂੰ ਆਜ਼ਾਦ ਸੀ ਕਰਾਇਆ ਫਾਂਸੀ ਚੜ੍ਹ ਕੇ। ਰੜ ਕੇ ਰੜ ਕੇ ਰੜ ਕੇ, ਤੇਰੇ ਦਿੱਲੀ ਪੰਜਾਬ ਸਦਾ ਰੜ ਕੇ। ਹਾਂਜੀ ਭਾਜੀ।
ਬਹੁਤ ਮਿਹਰਬਾਨੀ। ਤੇ ਦੇਖਿਆ ਤੁਸੀਂ ਬਈ ਜਿੱਤ ਕੇ ਹੀ ਜਾਣਾ ਆ। ਲੋਕ ਬੋਲੀ ਦੇ ਰੂਪ ਦੇ ਵਿੱਚ ਰਣਵੀਰ ਦੁਸਾਂਝ ਨੇ ਦੱਸਿਆ ਵੀ ਹੱਕ ਲੈ ਕੇ ਪਿੰਡ ਮੁੜਾਂਗੇ, ਨਹੀਂ ਤਾਂ ਸ਼ਹਾਦਤ ਹੋਏਗੀ। ਮੈਨੂੰ ਬੜੀ ਹੈਰਾਨੀ ਹੁੰਦੀ ਹੈ, ਇੱਥੇ ਹਰ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇਹੀ ਜਜ਼ਬਾ ਹੈ। ਜਿਹਨਾਂ ਵੀ ਗੱਲ ਕਰਦੇ ਆ ਉਹ ਇਹੀ ਕਹਿੰਦਾ ਕਿ ਅਸੀਂ ਜਿੱਤ ਕੇ ਹੀ ਜਾਣਾ ਹੈ। ਰਣਵੀਰ ਦੁਸਾਂਝ ਹੋਰਾਂ ਨੇ ਦੋ ਬੋਲ ਹੋਰ ਸਾਂਝੇ ਕਰਨੇ ਆ। ਰਣਵੀਰ ਦੁਸਾਂਝ।
ਹੂੰ ਰੁਕਣਾ ਨੀ ਤੈਥੋਂ ਏ, ਰੁਕਣਾ ਨੀ ਤੈਥੋਂ ਏ, ਸੈਲਾਬ ਆ ਗਿਆ। ਆ ਦੇਖ ਦਿੱਲੀ ਏ ਪੰਜਾਬ ਆ ਗਿਆ, ਆ ਦੇਖ ਦਿੱਲੀ ਏ ਪੰਜਾਬ ਆ ਗਿਆ। ਇੱਕ ਅੱਖ ਨਾਲ ਦੇਖੀ ਸਿੰਘਾਂ ਸਰਦਾਰਾਂ ਨੂੰ, ਦੂਜੀ ਅੱਖ ਨਾਲ ਦੇਖੀ ਕੰਡੇ ਦੀਆਂ ਧਾਰਾਂ ਨੂੰ। ਤੇਰੇ ਨਾਲ ਕਰਨ, ਤੇਰੇ ਨਾਲ ਕਰਨ ਹਿਸਾਬ ਆ ਗਿਆ। ਆ ਦੇਖ ਦਿੱਲੀ ਏ ਪੰਜਾਬ ਆ ਗਿਆ, ਆ ਦੇਖ ਦਿੱਲੀ ਏ ਪੰਜਾਬ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you.
ਆ ਦੇਖ ਦਿੱਲੀਏ ਪੰਜਾਬ ਆ ਗਿਆ, ਦੁਸਾਂਝ ਕਲਾਂ ਦੇ ਮੋਰਚੇ 'ਚੋਂ ਇਹ ਗੂੰਜ ਹੈ। ਪਰ ਅੱਜ ਪੰਜਾਬ ਦੇ ਨਾਲ ਹਰਿਆਣਾ ਵੀ ਹੈ, ਰਾਜਸਥਾਨ ਵੀ ਹੈ, ਉੱਤਰ ਪ੍ਰਦੇਸ਼ ਵੀ ਹੈ, ਸਾਰਾ ਮੁਲਕ ਹੈ, ਸਾਰਾ ਮੁਲਕ ਸੜਕਾਂ ਤੇ ਹੈ। ਪਰ ਹਾਲੇ ਵੀ ਨਰਿੰਦਰ ਮੋਦੀ ਜਿਨ੍ਹਾਂ ਦੀ ਗੋਦੀ 'ਚ ਬੈਠੇ ਨੇ, ਅਡਾਨੀਆਂ ਤੇ ਅੰਬਾਨੀਆਂ ਦੀ ਗੋਦੀ 'ਚ ਬੈਠੇ ਨੇ, ਉਹਨਾਂ ਨੂੰ ਸ਼ਾਇਦ ਹਾਲੇ ਵੀ ਇਹ ਲੱਗ ਰਿਹਾ ਹੋਏਗਾ ਕਿ ਇਹ ਲੋਕ ਮੁੜ ਜਾਣਗੇ, ਪਰ ਇਹ ਲੋਕ ਮੁੜਨਗੇ ਨਹੀਂ। ਮੁੜਨਗੇ ਤਾਂ ਆਪਣੇ ਹੱਕ ਲੈ ਕੇ ਜਾਣਗੇ। ਦੁਸਾਂਝ ਕਲਾਂ ਦੇ ਮੋਰਚੇ ਤੋਂ ਮੈਂ ਸੁਸ਼ੀਲ ਦੁਸਾਂਝ, ਕੈਮਰੇ ਤੇ ਕਮਲ ਦੁਸਾਂਝ।